Singh Rana, Deepika Luthra social media influencer ਅਤੇ ਹੁਣ ਉਸਨੇ ਆਪਣਾ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਹੈ। ਲਗਾਤਾਰ ਆ ਰਹੀਆਂ ਧਮਕੀਆਂ ਤੋਂ ਬਾਅਦ ਦੀਪਿਕਾ ਲੂਥਰਾ ਦੇ ਵੱਲੋਂ ਆਪਣਾ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਗਿਆ ਹੈ। ਜੇਕਰ ਤੁਸੀਂ ਉਸ ਦਾ ਅਕਾਊਂਟ ਸਰਚ ਕਰਦੇ ਹੋ ਤਾਂ ਨਾਟ ਫਾਊਂਡ ਆ ਰਿਹਾ ਹੈ। ਇਸ ਦੇ ਨਾਲ ਹੀ ਰਮਨਦੀਪ ਸਿੰਘ ਨਾਂ ਦੇ ਇੱਕ ਸ਼ਖਸ ਨੂੰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਪਟਿਆਲਾ ਤੋਂ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ। ਧਮਕੀ ਭਰੀ ਈਮੇਲ ਦੀਪਿਕਾ ਲੂਥਰਾ ਨੂੰ ਕੀਤੀ ਗਈ ਸੀ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਂ ਤੇ ਇਹ ਧਮਕੀ ਦਿੱਤੀ ਗਈ ਸੀ ਤੇ ਇਸ ਮਾਮਲੇ ਦੇ ਵਿੱਚ ਇੱਕ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੂਜੇ ਪਾਸੇ ਦੀਪਿਕਾ ਲੂਥਰਾ ਨੂੰ ਸੁਰੱਖਿਆ ਵੀ ਦਿੱਤੀ ਗਈ ਹੈ। ਉਸ ਦੇ ਘਰ ਦੇ ਬਾਹਰ ਸੁਰੱਖਿਆ ਕਰਮੀ ਤਾਇਨਾਤ ਕਰ ਦਿੱਤੇ ਗਏ ਨੇ, ਪਰ ਇਸ ਦੇ ਬਾਵਜੂਦ ਧਮਕੀਆਂ ਮਿਲ ਰਹੀਆਂ ਸੀ ਤੇ ਦੀਪਿਕਾ ਲੂਥਰਾ ਨੇ ਕਿਹਾ ਕਿ ਉਸ ਨੇ ਕੋਈ ਵੀ ਇਤਰਾਜ਼ਯੋਗ ਕੰਟੈਂਟ ਪਾਉਣ ਤੋਂ ਪਹਿਲਾਂ ਹੀ ਉਸ ਨੇ ਕਹਿ ਦਿੱਤਾ ਸੀ ਕਿ ਉਹ ਅਜਿਹਾ ਕੰਟੈਂਟ ਨਹੀਂ ਪਾ ਰਹੀ, ਪਰ ਹੁਣ ਉਸ ਨੇ ਆਪਣਾ ਅਕਾਊਂਟ ਹੀ ਡੀਐਕਟੀਵੇਟ ਕਰ ਦਿੱਤਾ ਹੈ, ਆਪਣਾ ਅਕਾਊਂਟ ਹੀ ਬੰਦ ਕਰ ਦਿੱਤਾ ਹੈ। ਉਸ ਦੇ ਵੱਲੋਂ ਕਿਹਾ ਗਿਆ ਕਿ ਉਸ ਨੇ ਅਜਿਹਾ ਡਰ ਕੇ ਨਹੀਂ ਕੀਤਾ, ਬਲਕਿ ਆਪਣੇ ਪਰਿਵਾਰ ਦੇ ਕਾਰਨ ਕੀਤਾ ਹੈ। ਦੱਸਦੀ ਕਿ ਦੀਪਿਕਾ ਲੂਥਰਾ ਨੂੰ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਵੀ ਧਮਕੀ ਦਿੱਤੀ ਗਈ ਸੀ ਤੇ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਦੀਪਿਕਾ ਲੂਥਰਾ ਦੀ, ਜਿਸ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਉਹ ਦਿਖਾਈ ਦੇ ਰਹੇ ਸੀ ਤੇ ਜਿਸ ਦੇ ਵਿੱਚ ਉਸਨੇ ਗਲਤ ਅਤੇ ਅਸ਼ਲੀਲ ਵੀਡੀਓਜ਼, ਇਤਰਾਜ਼ਯੋਗ ਸ਼ਬਦਾਂ ਵਾਲੀ ਵੀਡੀਓਜ਼ ਅਤੇ ਡਬਲ ਮੀਨਿੰਗ ਵਾਲੀ ਵੀਡੀਓਜ਼ ਪਾਉਣ ਤੋਂ ਤੌਬਾ ਕਰ ਲਈ ਸੀ। ਉਸਨੇ ਕਿਹਾ ਸੀ ਕਿ ਹੁਣ ਉਹ ਅਜਿਹੀ ਵੀਡੀਓ ਨਹੀਂ ਪਾ ਰਹੀ। ਪਰ ਦੂਜੇ ਪਾਸੇ ਦੀਪਿਕਾ ਲੂਥਰਾ ਜੋ ਹੁਣ ਘਰ ਦੇ ਵਿੱਚ ਹੈ ਅਤੇ ਉਸ ਦੇ ਘਰ ਦੇ ਬਾਹਰ ਪੁਲਿਸ ਕਰਮੀ ਤਾਇਨਾਤ ਨੇ ਤੇ ਉਸ ਨੇ ਆਪਣਾ ਇੰਸਟਾ ਅਕਾਊਂਟ ਵੀ ਬੰਦ ਕਰ ਦਿੱਤਾ ਹੈ। ਹਾਲਾਂਕਿ ਹੋਰ ਬਹੁਤ ਸਾਰੇ ਅਕਾਊਂਟਸ ਤੋਂ ਉਸ ਦੀਆਂ ਵੀਡੀਓਜ਼ ਵਾਇਰਲ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਲਈ ਦੀਪਿਕਾ ਲੂਥਰਾ ਨੇ ਕਿਹਾ ਕਿ ਇਸ ਦੇ ਵਿੱਚ ਉਸ ਦਾ ਕੋਈ ਕਸੂਰ ਨਹੀਂ ਹੈ, ਕਿਉਂਕਿ ਇਹ ਸਾਰੀਆਂ ਵੀਡੀਓਜ਼ ਪੁਰਾਣੀਆਂ ਨੇ ਤੇ ਉਸ ਨੇ ਅਜਿਹੀਆਂ ਵੀਡੀਓਜ਼ ਬਹੁਤ ਸਮੇਂ ਪਹਿਲਾਂ ਹੀ ਬਣਾਉਣੀਆਂ ਬੰਦ ਕਰ ਦਿੱਤੀਆਂ ਨੇ। ਅਜਿਹਾ ਕੰਟੈਂਟ ਉਹ ਬਿਲਕੁਲ ਨਹੀਂ ਪਾ ਰਹੀ ਜਿਸ ਤੇ ਕਿਸੇ ਨੂੰ ਇਤਰਾਜ਼ ਹੋਵੇ। ਤਾਂ ਦੱਸ ਦਈਏ ਕਿ ਦੀਪਿਕਾ ਲੂਥਰਾ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ। Deepika Luthra social media influencer ਹੈ। ਇੰਸਟਾ ਦੇ ਉੱਤੇ ਉਹ ਕਾਫੀ ਮਸ਼ਹੂਰ ਹੈ। ਇਸ ਦੇ ਨਾਲ ਹੀ ਉਸ ਨੂੰ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਸੀ। ਹਾਲਾਂਕਿ ਕਮਲ ਕੌਰ ਭਾਬੀ ਦਾ ਕਤਲ ਕੀਤਾ ਗਿਆ, ਜੋ ਲੁਧਿਆਣਾ ਦੀ ਰਹਿਣ ਵਾਲੀ ਸੀ, ਉਸ ਨੂੰ ਬਠਿੰਡਾ ਬੁਲਾਇਆ ਗਿਆ। ਉਸ ਮਾਮਲੇ ਦੇ ਵਿੱਚ ਪੋਸਟਮਾਰਟਮ ਰਿਪੋਰਟ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਉਸ ਦਾ ਗਲਾ ਘੁੱਟਿਆ ਗਿਆ। ਇਸ ਦੇ ਨਾਲ ਹੀ ਅੰਮ੍ਰਿਤਪਾਲ ਮਹਿਰੋਂ ਦੁਬਈ ਫਰਾਰ ਹੋ ਗਿਆ। ਅੰਮ੍ਰਿਤਸਰ ਤੋਂ ਉਸ ਨੇ ਫਲਾਈਟ ਲਈ ਤੇ ਦੂਜੇ ਪਾਸੇ ਘੁੰਮਣ ਬ੍ਰਦਰਜ਼ ਜਿਹੜੇ ਵਕੀਲ ਨੇ ਅੰਮ੍ਰਿਤਪਾਲ ਮਹਿਰੋਂ ਦੇ, ਉਹਨਾਂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਸਰੈਂਡਰ ਕਰਨ ਲਈ ਵੀ ਤਿਆਰ ਹੈ ਤੇ ਨਾਲ ਹੀ ਅਸੀਂ ਉਸ ਦੀ ਜ਼ਮਾਨਤ ਅਰਜ਼ੀ ਵੀ ਦਾਇਰ ਕਰਾਂਗੇ। ਤੇ ਦੂਜੇ ਪਾਸੇ ਵੀ ਸਾਹਮਣੇ ਆ ਰਿਹਾ ਹੈ ਕਿ ਕਤਲ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਇਨਵੋਲਵ ਸੀ ਤੇ ਐਸਐਸਪੀ ਅਮਨੀਤ ਕੌਂਡਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਹਾਲਾਂਕਿ ਇਨਵੈਸਟੀਗੇਸ਼ਨ ਹੋ ਰਹੀ ਹੈ, ਦੂਜੇ ਪਾਸੇ ਉਸ ਤੋਂ ਬਾਅਦ ਟ੍ਰਾਇਲ ਚੱਲੇਗਾ, ਅਦਾਲਤ ਦੇ ਵਿੱਚ ਸਭ ਕੁਝ ਹੋਏਗਾ, ਪਰ ਉਸ ਤੋਂ ਪਹਿਲਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਇਨਫਲੂਐਂਸਰਸ ਨੇ, ਸੋਸ਼ਲ ਮੀਡੀਆ ਤੇ ਜਿਨ੍ਹਾਂ ਦੇ ਲੱਖਾਂ ਦੇ ਵਿੱਚ ਅਕਾਊਂਟ ਨੇ, ਤੇ ਇਲਜ਼ਾਮ ਇਹ ਨੇ ਕਿ ਉਹ ਗਲਤ ਸ਼ਬਦਾਵਲੀ, ਡਬਲ ਮੀਨਿੰਗ ਸ਼ਬਦਾਵਲੀ ਦਾ ਪ੍ਰਯੋਗ ਕਰਦੀਆਂ ਸੀ ਅਤੇ ਅਜਿਹਾ ਕੰਟੈਂਟ ਪੋਸਟਦੀਆਂ ਸੀ ਜਿਸ ਨੂੰ ਲੈ ਕੇ ਇਤਰਾਜ਼ ਸੀ। ਤੇ ਅੰਮ੍ਰਿਤਪਾਲ ਮਹਿਰੋਂ ਨੇ ਵੀ ਕਿਹਾ ਸੀ ਕਿ ਪਾਰਕਿੰਗ ਇਕੱਲੀ ਬਠਿੰਡਾ ਦੇ ਵਿੱਚ ਨਹੀਂ ਹੈ, ਪਾਰਕਿੰਗ ਹੋਰ ਥਾਵਾਂ ਤੇ ਵੀ ਹੈ। ਸਿੱਧੇ ਸਿੱਧੇ ਧਮਕੀ ਜਿਹੜੀ ਹੈ ਅਜਿਹੇ ਯੂਟਿਊਬਰਸ ਨੂੰ, ਅਜਿਹੇ ਸੋਸ਼ਲ ਮੀਡੀਆ ਇਨਫਲੂਐਂਸਰਸ ਨੂੰ ਦਿੱਤੀ ਗਈ ਸੀ। ਤੇ ਹੁਣ ਦੀਪਿਕਾ ਲੂਥਰਾ ਨੇ ਤਾਂ ਆਪਣਾ ਇੰਸਟਾ ਅਕਾਊਂਟ ਹੀ ਬੰਦ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਦੀਪਿਕਾ ਲੂਥਰਾ ਨੂੰ ਧਮਕੀ ਆਈ ਅਤੇ ਪ੍ਰੀਤ ਜੱਟੀ ਨੂੰ ਵੀ ਧਮਕੀ ਆਈ। ਪ੍ਰੀਤ ਜੱਟੀ ਤਰਨਤਾਰਨ ਦੇ ਨਾਲ ਸੰਬੰਧਿਤ ਹੈ ਅਤੇ ਦੀਪਿਕਾ ਲੂਥਰਾ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਹੈ। ਹਾਲਾਂਕਿ ਦੀਪਿਕਾ ਲੂਥਰਾ ਦੇ ਵੱਲੋਂ ਸਿਕਿਉਰਿਟੀ ਦੀ ਮੰਗ ਕੀਤੀ ਗਈ ਸੀ, ਜਾਨ ਨੂੰ ਖਤਰਾ ਦੱਸਿਆ ਗਿਆ ਸੀ, ਜਿਸ ਤੋਂ ਬਾਅਦ ਉਸ ਦੇ ਘਰ ਦੇ ਬਾਹਰ ਪੁਲਿਸ ਕਰਮੀ ਵੀ ਤਾਇਨਾਤ ਕਰ ਦਿੱਤੇ ਗਏ ਨੇ। ਤੇ ਇਸ ਦੇ ਨਾਲ ਹੀ ਖਬਰ ਇਹ ਵੀ ਆ ਰਹੀ ਹੈ ਕਿ ਰਮਨਦੀਪ ਸਿੰਘ ਨਾਂ ਦੇ ਇੱਕ ਸ਼ਖਸ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਤੇ ਸ਼ੱਕ ਇਹ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਜੋ ਬੱਬਰ ਖਾਲਸਾ ਦੇ ਨਾਂ ਤੇ ਇੱਕ ਈਮੇਲ ਕੀਤੀ ਗਈ ਸੀ, ਧਮਕੀ ਭਰੀ ਈਮੇਲ ਕੀਤੀ ਗਈ ਸੀ ਦੀਪਿਕਾ ਲੂਥਰਾ ਨੂੰ, ਉਹ ਇਸੇ ਸ਼ਖਸ ਨੇ ਕੀਤੀ ਸੀ। ਹਾਲਾਂਕਿ ਜਾਂਚ ਜਾਰੀ ਹੈ, ਪੁਲਿਸ ਦੇ ਵੱਲੋਂ ਇਸ ਸੰਬੰਧੀ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ, ਪਰ ਹਾਲੇ ਤੱਕ ਜੋ ਸਾਡੇ ਕੋਲੇ ਖਬਰ ਆ ਰਹੀ ਹੈ ਉਹ ਇਹੀ ਹੈ ਕਿ ਪਟਿਆਲਾ ਤੋਂ ਰਮਨਦੀਪ ਸਿੰਘ ਨਾਂ ਦੇ ਇੱਕ ਸ਼ਖਸ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਵਾਕਿਆ ਹੀ ਈਮੇਲ ਉਸੇ ਨੇ ਕੀਤੀ ਸੀ ਜੋ ਧਮਕੀ ਭਰੀ ਈਮੇਲ ਸੀ ਬੱਬਰ ਖਾਲਸਾ ਦੇ ਨਾਮ ਤੇ ਕਿ ਤੈਨੂੰ ਸੋਧਾ ਲਾ ਦਿਆਂਗੇ, ਇਸ ਤਰ੍ਹਾਂ ਦੀ ਸ਼ਬਦਾਵਲੀ ਉਸ ਦੇ ਵਿੱਚ ਇਸਤੇਮਾਲ ਕੀਤਾ ਗਿਆ ਸੀ। ਤਾਂ ਹੁਣ ਦੀਪਿਕਾ ਲੂਥਰਾ ਦੇ ਵੱਲੋਂ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਗਿਆ। ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਕੀ ਹੁਣ ਉਸ ਨੂੰ ਧਮਕੀਆਂ ਹੋਰ ਨਹੀਂ ਮਿਲਣਗੀਆਂ, ਕਿਉਂਕਿ ਇਤਰਾਜ਼ ਤਾਂ ਉਸ ਦੇ ਕੰਟੈਂਟ ਤੋਂ ਹੀ ਸੀ। ਹਾਲਾਂਕਿ ਉਹ ਪਹਿਲਾਂ ਹੀ ਕਹਿ ਚੁੱਕੀ ਹੈ, ਮੈਂ ਤਾਂ ਕਾਫੀ ਦੇਰ ਤੋਂ ਅਜਿਹਾ ਕੰਟੈਂਟ ਪਾਉਣਾ ਹੀ ਬੰਦ ਕਰ ਦਿੱਤਾ ਏ, ਪਰ ਇਸ ਦੇ ਬਾਵਜੂਦ ਹੋਰ ਪਲੇਟਫਾਰਮਸ ਦੇ ਉੱਤੋਂ ਉਸ ਦਾ ਅਜਿਹਾ ਕੰਟੈਂਟ ਵਾਇਰਲ ਕੀਤਾ ਜਾ ਰਿਹਾ ਸੀ। ਤਾਂ ਦੀਪਿਕਾ ਲੂਥਰਾ ਦਾ ਕਹਿਣਾ ਸੀ ਕਿ ਇਸ ਦੇ ਵਿੱਚ ਉਸ ਦਾ ਕੋਈ ਕਸੂਰ ਨਹੀਂ ਹੈ, ਪਰ ਹੁਣ ਦੀਪਿਕਾ ਲੂਥਰਾ ਦੇ ਵੱਲੋਂ ਆਪਣਾ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਗਿਆ, ਨਾਟ ਫਾਊਂਡ ਉਸ ਦਾ ਅਕਾਊਂਟ ਆ ਰਿਹਾ ਹੈ।